ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲ੍ਹਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ
ਆਪਣਾ 19 ਅਗਸਤ ਦਾ ਅੱਜ ਦਾ ਟੌਪਿਕ ਲੈ ਕੇ ਹਾਜ਼ਰ ਹੋ ਗਏ ਆਂ ਰੇਡੀਓ ਸਪਾਈਸ ਤੋਂ ਮੈਂ ਸੁਰਿੰਦਰ ਗਿਰਚਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਵ ਸੈਸ਼ਨ ਦੇ ਵਿੱਚ ਅੱਜ ਦੇ ਟੌਪਿਕ ਦੇ ਉੱਤੇ ਗੱਲਬਾਤ ਕਰਨੀ ਹੈ। ਤੋ ਮੇਰੇ ਨਾਲ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਵਾਸਤੇ ਨਵਤੇਜ ਰੰਧਾਵਾ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਅਕਸਰ ਨਵਤੇਜ ਜੀ, ਆਪਾਂ ਜਦੋਂ ਗੱਲਬਾਤ ਕਰਦੇ ਆਂ, ਦੋ ਤਿੰਨ ਜਾਣੇ ਇਕੱਠੇ ਹੁੰਦੇ ਆ, ਤੋ ਇੱਕ ਨੂੰ ਲੱਗਦਾ ਕਿ ਮੇਰੀ ਗੱਲ ਹੌਲੀ ਹੈ, ਤੋ ਮੈਂ ਹੋਰ ਉੱਚਾ ਬੋਲਾਂਗਾ ਤਾਂ ਸੁਣੀ ਜਾਣੀ ਹੈ। ਜਾਂ ਘਰ ਦੇ ਵਿੱਚ ਵੀ ਅਕਸਰ ਅਸੀਂ ਜਦੋਂ ਕੋਈ ਗੱਲਬਾਤ ਕਰਦੇ ਹਾਂ ਤੇ ਸਾਡੀ ਜਿਹੜੀ ਟੋਨ ਹੈ, ਸਾਡੀ ਵੋਲੀਅਮ ਹੈ, ਆਮ ਨਾਰਮਲ ਦੇ ਨਾਲੋਂ ਬਹੁਤ ਜ਼ਿਆਦਾ ਉੱਚੀ ਹੁੰਦੀ। ਕਈ ਵਾਰੀ ਆਪਾਂ ਦੇਖਿਆ ਕਿ ਬੱਚੇ ਸਾਨੂੰ ਕਹਿੰਦੇ ਕਿ ਮੰਮੀ ਪਾਪਾ, ਤੁਸੀਂ ਬਹੁਤ ਜ਼ਿਆਦਾ ਉੱਚੀ ਬੋਲਦੇ ਆ। ਈਵਨ ਕਿ ਆਂਢ ਗੁਆਂਢ ਦੇ ਵਿੱਚ ਕਈ ਵਾਰੀ ਤਾਂ ਇਦਾਂ ਲੱਗਦਾ ਹੈ ਕਿ ਇੱਕ ਦੋ ਕੇਸਿਸ ਵੀ ਮੈਂ ਦੇਖੇ ਆ ਜਿੱਥੇ ਕਿ ਪੁਲਿਸ ਨੂੰ ਕਾਲ ਕੀਤਾ ਗਿਆ ਕਿ ਸ਼ਾਇਦ ਉਹ ਲੜਦੇ ਪਏ ਆ। ਤੇ ਅਸੀਂ ਪੰਜਾਬੀ ਜਿਹੜੇ ਆ, ਖਾਸ ਕਰਕੇ ਇੰਡੀਅਨ ਆ, ਪੰਜਾਬੀ ਆ, ਅਸੀਂ ਉੱਚਾ ਕਿਉਂ ਬੋਲਦੇ ਇੰਨਾ? ਅੱਜ ਦੇ ਟੌਪਿਕ ਦੇ ਉੱਤੇ ਆਪਾਂ ਇਹੀ ਗੱਲ ਕਰਨੀ ਹੈ।
ਬੜਾ ਇੰਟਰਸਟਿੰਗ ਟੌਪਿਕ ਹੈ, ਸੁਰਿੰਦਰ ਜੀ।
ਜੀ।
ਤੁਸੀਂ ਗੱਡੀ 'ਚ ਬੈਠੇ ਹੋਏ ਹੋ, ਜਹਾਜ਼ 'ਚ
ਪਬਲਿਕ ਪਲੇਸਿਸ ਤੇ
ਬੈਠੇ ਹੋਏ ਹੋ, ਪਬਲਿਕ ਪਲੇਸਿਸ
ਕਿਤੇ ਵੀ, ਹਾਂ।
ਕੋਈ ਡਿਨਰ ਰੱਖਿਆ ਹੋਇਆ, ਬਾਕੀ ਕਮਿਊਨਿਟੀਜ਼ ਵੀ ਆ ਰਹੀਆਂ, ਤੁਸੀਂ ਉੱਥੇ ਬੈਠੇ ਹੋਏ ਹੋ। ਬਿਲਕੁਲ। ਵਾਕ ਕਰਦਿਆਂ ਤੁਸੀਂ ਸਾਈਡ ਦੇ ਉੱਤੇ ਪਬਲਿਕ ਪਲੇਸ ਦੇ ਉੱਤੇ ਲੰਘ ਰਹੇ ਹੋ ਤੇ ਤੁਸੀਂ ਘਰ ਆਪਣੇ ਖੜੇ ਹੋ। ਇਹ ਸਾਰਿਆਂ ਦੇ ਵਿੱਚ ਇੱਕ ਤੁਹਾਨੂੰ <laughs> ਗੱਲ ਬੜੀ ਕਾਮਨ ਹੈ, ਬਿਲਕੁਲ, ਮਹਿਸੂਸ ਹੋਏਗੀ ਕਿ ਸਾਡੀ ਆਵਾਜ਼ ਬਹੁਤ ਉੱਚੀ ਸੁਣਦੀ ਆ।
ਲਾਊਡ ਹੁੰਦੀ ਆ, ਬਹੁਤ ਉੱਚੀ, ਹਾਂ।
ਅਸੀਂ ਮਤਲਬ ਕਿ ਹਜੇ ਬੰਦੇ ਜਿਹੜੇ ਵਾਕ ਕਰ ਰਹੇ ਆ ਹੁਣ ਸ਼ਾਮ ਦੇ ਟਾਈਮ ਦੇ ਉੱਤੇ, ਬਿਲਕੁਲ, ਉਹ ਭਾਵੇਂ 50 ਮੀਟਰ ਦੂਰ ਹੋਣ, ਉਹਨਾਂ ਦੀ ਆਵਾਜ਼ ਉੱਚੀ ਉੱਚੀ ਸੁਣਨੀ ਸ਼ੁਰੂ ਹੋ ਜਾਂਦੀ ਹੈ। ਬਿਲਕੁਲ। ਭਾਵੇਂ ਉਹ ਹਾਸੇ ਦੇ ਵਿੱਚ ਹੋਵੇ, ਹਾਂਜੀ, ਭਾਵੇਂ ਇੱਕ ਦੂਜੇ ਨਾਲ ਆਮ ਗੱਲਾਂ ਹੋਣ। ਬਹੁਤ ਵਾਰ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਬਹੁਤ ਵਾਰ।
ਬਹੁਤ ਵਾਰ, ਹਾਂਜੀ। ਮੋਸਟ ਆਫ ਇਦਾਂ ਹੀ ਹੁੰਦਾ ਕਿ ਉੱਚੀ ਲਾਊਡ ਗੱਲਾਂ ਜਿਹੜੀਆਂ ਸੁਣਦੀਆਂ।
ਸੁਰਿੰਦਰ ਜੀ, ਫੇਰ ਮੈਂ ਨਿੱਜੀ ਤੌਰ ਦੇ ਉੱਤੇ 2 ਕੁ ਮਹੀਨੇ ਹੋਏ ਇੱਕ ਵੈਲੈਂਟਾਈਨ ਇਵੈਂਟ ਦੇ ਵਿੱਚ ਸੀ, ਮੈਂ ਇਹਦਾ ਜ਼ਿਕਰ ਪਹਿਲਾਂ ਵੀ ਕੀਤਾ ਸੀ। ਜੀ। ਸਾਰੀ ਕਮਿਊਨਿਟੀ ਵੱਖੋ ਵੱਖਰੀ ਬੈਠੀ ਹੋਈ, ਅਵਾਰਡ ਈਵਨਿੰਗ ਚੱਲ ਰਹੀ ਹੈ ਉੱਥੇ। ਜੀ।
ਸ਼ਰਾਬ ਦੇ ਗਲਾਸ ਭਰ ਭਰ ਕੇ ਕਈ ਵਾਰ ਇੱਕੋ ਹੀ ਟੇਬਲ ਜਿਹੜਾ ਪੰਜਾਬੀਆਂ ਦਾ ਸੀ, ਪੂਰਾ ਟੇਬਲ ਪੰਜਾਬੀਆਂ ਦਾ ਸੀ। ਅੱਛਾ। ਮੈਂ ਵੀ ਉੱਥੇ ਹੀ ਬੈਠਾ ਸੀ। ਜੀ। ਸ਼ਰਾਬ ਦੇ ਸੇਵਨ ਦੇ ਨਾਲ ਜਿੱਦਾਂ ਜਿੱਦਾਂ ਰਾਤ ਵੱਧਦੀ ਗਈ, ਹੋਰ ਉੱਚੀ,
ਬਸ ਵੋਲੀਅਮ, ਟੋਨ ਹੋਰ ਉੱਚੀ ਹੋ ਗਈ।
ਪਰਿਵਾਰਾਂ 'ਚ ਬੈਠੇ ਆਲੇ ਦੁਆਲੇ
ਸਾਰੇ ਦੇਖ ਰਹੇ ਹੈ ਉਸ ਟੇਬਲ ਵੱਲ।
ਹੋਰ ਕਮਿਊਨਿਟੀ ਦੇ ਲੀਡਰ ਉੱਥੇ ਬੈਠੇ ਦੇਖ ਰਹੇ ਆ।
ਬੈਠੇ ਆ, ਦੇਖ ਰਹੇ ਆ।
ਪਰਵਾਹ ਸਾਨੂੰ ਬਿਲਕੁਲ ਨਹੀਂ। ਗੱਡੀ ਦੇ ਵਿੱਚ, ਟ੍ਰੇਨ ਜਿਹੜੀ ਹੈ ਬਹੁਤ ਵਾਰ ਜਾ ਰਹੀ ਹੈ ਆਕਲੈਂਡ ਸ਼ਹਿਰ ਤੋਂ ਸੈਂਟਰ ਦੇ ਵਿੱਚ। ਬਾਕੀ ਸਾਰੇ ਕੋਈ ਪੜ੍ਹ ਰਿਹਾ, ਕੋਈ ਫੋਨ ਦੇ ਉੱਤੇ ਜਾਂ ਗੱਲ ਵੀ ਕਰ ਰਿਹਾ ਤੇ ਇੱਕ ਕਿਸਮ ਦਾ ਉਹਨਾਂ ਨੂੰ ਸੁਣ ਰਹੀ, ਤੁਸੀਂ ਮੂਹਰੇ ਵੀ ਬੈਠੇ ਹੋ, ਤੁਹਾਨੂੰ ਕਈ ਵਾਰ ਆਵਾਜ਼ ਉਹ ਨਹੀਂ ਸੁਣਦੀ।
ਹਾਂਜੀ।
ਆਪਾਂ ਉੱਚੀ ਉੱਚੀ ਲੱਗੇ ਹੋਏ ਆਂ। ਅੱਜ ਦੇ ਟੌਪਿਕ ਦੇ ਵਿੱਚ ਇਹ ਕਿਉਂ, ਤੁਸੀਂ ਕਿਉਂ ਸੋਚਦੇ ਹੋ ਕਿ ਆਪਾਂ ਹੀ ਇਸ ਪੱਖੋਂ ਇਵੇਂ ਵਿਚਰਦੇ ਹਾਂ?
ਕੀ ਤੁਹਾਨੂੰ ਲੱਗਦਾ ਹੈ ਕਿ ਆਪਣੀ ਕਮਿਊਨਿਟੀ ਤੋਂ ਵੀ ਜ਼ਿਆਦਾ ਦੂਸਰੀ ਕਮਿਊਨਿਟੀ ਦੇ ਕਈ ਲੋਕ ਕਈ ਵਾਰੀ ਲਾਊਡਰ ਹੁੰਦੇ ਆ? ਕੀ ਤੁਸੀਂ ਦੇਖਿਆ ਹੈ ਇਸ ਚੀਜ਼ ਬਾਰੇ?
ਇੱਕੋ ਹੀ ਕਮਿਊਨਿਟੀ ਮੈਂ ਸੋਚ ਸਕਦਾ ਜਿਹੜੇ ਸਾਡੇ ਤੋਂ ਵੀ ਕਈ ਵਾਰ ਉੱਚੇ ਟੋਨਾਂ ਦੇ ਵਿੱਚ ਕਈ ਵਾਰ ਪਹੁੰਚ ਜਾਂਦੇ ਆ। ਜੀ। ਉਹ ਹੈ ਮੌਰੀ ਭਾਈਚਾਰਾ।
ਹਾਂ ਜੀ।
ਉਹ ਵੀ ਜਦੋਂ ਪੂਰੇ ਆਪਣੇ ਸਰੂਰ ਚ ਆ ਜਾਂਦੇ ਆ, ਜਾਂ ਤਾਂ ਫਿਰ ਚੰਗਿਆੜੇ ਨਿਕਲਦੇ ਆ ਇੱਕ ਦੂਜੇ ਦੇ, ਘਸੁੰਨ ਮੁੱਕੀਆਂ ਪੈਂਦੀਆਂ, ਜਾਂ ਫਿਰ ਉੱਚੀ ਉੱਚੀ ਤੇ ਨਾਲ ਪੂਰਾ।
ਬਸ, ਬਸ, ਬਸ। ਹਾਸੇ ਗਾਣੇ।
ਬਿਲਕੁਲ। ਹੁਣ ਇਹਨਾਂ ਦੋਨਾਂ ਦੇ ਵਿੱਚ ਸਿਮਿਲੈਰਿਟੀ ਕੀ ਆ?
ਹਾਂ, ਹਾਂ।
ਸੁੰਦਰੀ, ਇਸ ਨੂੰ ਮੈਂ ਪੱਖ ਨੂੰ ਲੈ ਕੇ ਕਿ ਇਹ ਖੁੱਲ੍ਹ ਕੇ ਜੀਣ ਵਾਲੇ ਲੋਕ ਆਪਾਂ ਮੰਨ ਸਕਦੇ ਹਾਂ।
ਬਿਲਕੁਲ।
ਹੁਣ ਆਪਾਂ ਸੁੰਦਰੀ ਜੇ ਗੱਲ ਕਰੀਏ ਆਪਣੇ ਪਿਛੋਕੜ ਦੀ, ਆਪਾਂ ਪਿੰਡਾਂ ਤੋਂ ਉੱਠ ਕੇ ਆਏ ਲੋਕ ਆਂ।
ਬਿਲਕੁਲ, ਖੁੱਲ੍ਹਾ ਬੋਲਣਾ ਚਾਲਣਾ, ਹਾਂਜੀ।
ਖੁੱਲ੍ਹਾ ਮਾਹੌਲ ਆ।
ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ।
ਜੁਆਇੰਟ ਫੈਮਲੀਆਂ।
ਬਿਲਕੁਲ।
ਖੂਹਾਂ ਦੇ ਉੱਤੇ, ਡੇਰਿਆਂ ਦੇ ਉੱਤੇ, ਵੱਡੇ ਸਾਰਿਆਂ ਦੇ ਘਰ-ਬਾਰ। ਸੋ ਕਿਸੇ ਨੂੰ ਬੁਲਾਉਣਾ,
ਉੱਚੀ ਆਵਾਜ਼ ਮਾਰ
ਉੱਚੀ ਆਵਾਜ਼ ਮਾਰਨੀ, ਕਿਸੇ ਨੂੰ ਖੂਹ ਤੋਂ ਆਈਂ ਓਏ, ਏਦਾਂ ਕਰਨਾ।
ਬਿਲਕੁਲ, ਦੂਰੋਂ ਆਵਾਜ਼ ਮਾਰਨੀ ਤੇ ਉੱਚੀ ਬੋਲਣਾ।
ਓਏ, ਕਿੱਧਰ ਨੂੰ ਤੁਰਿਆ ਜਾਨਾ ਤੂੰ?
ਬਿਲਕੁਲ, ਬਿਲਕੁਲ, ਹਾਂ।
ਤੂੰ ਹਜੇ ਮੁੜਿਆ ਹੀ ਨਹੀਂ ਜਾਂ
ਚੀਜ਼, ਹਾਂ। ਇਹ ਕੰਟੀਨਿਊ ਜਨਰੇਸ਼ਨ ਟੂ ਜਨਰੇਸ਼ਨ ਜਿਹੜੀ ਇਹ ਚੱਲਦੀ ਆ ਰਹੀ।
ਹੁਣ ਸੁੰਦਰੀ, ਮੇਰੇ ਲਈ ਬਹੁਤ ਲੋਕ ਕਹਿੰਦੇ ਆ ਕਿ ਤੂੰ ਉੱਚੀ ਬਹੁਤ ਹੱਸਦਾ।
ਬਿਲਕੁਲ।
ਤੇਰੀ ਆਵਾਜ਼ ਬੜੀ ਦੂਰ ਤੱਕ ਸੁਣ ਪੈਂਦੀ।
ਸੁਣਦੀ ਹੈ, ਹਾਂਜੀ।
ਕਈ ਪੱਖ ਵੀ ਜੁੜ ਜਾਂਦੇ ਆ ਸਾਰਿਆਂ ਦੇ ਨਾਲ। ਲੇਕਿਨ ਇੱਕ ਕਮਿਊਨਿਟੀ ਦੇ ਪੱਖੋਂ ਸਾਡੇ ਨਾਲ ਇਹ ਜਿਹੜਾ ਪੱਖ ਜੁੜਿਆ ਆ, ਇਸ ਦੇ ਵਿੱਚ ਮੌਕੇ ਦੀ ਨਜ਼ਾਕਤ ਨੂੰ ਸਮਝਣਾ ਇੱਕ ਬਹੁਤ ਵੱਡਾ
ਵੀ ਅਸੀਂ ਕਿੱਥੇ ਬੈਠੇ ਹੋਏ ਆ, ਕਿਸ ਜਗ੍ਹਾ ਤੇ, ਕਿੱਦਾਂ ਦਾ ਪਲੇਸ ਹੈ।
ਅਵੇਅਰਨੈਸ। ਸਾਡਾ ਫੋਨ ਨੰਬਰ ਹੈ ਜੀ 092799270। ਤੁਸੀਂ ਆਨਲਾਈਨ ਵੀ ਸਾਨੂੰ ਰੇਡੀਓ ਸਪਾਈਸ ਦੇ ਉੱਤੇ ਆਪਣੇ ਵਿਊਜ਼ ਜਿਹੜੇ ਆ ਫੇਸਬੁੱਕ ਦੇ ਉੱਤੇ ਦੇ ਸਕਦੇ ਆ। ਅਸੀਂ ਲਾਈਵ ਆ। ਸੁੰਦਰ ਜੀ, ਆਪਾਂ ਜੇ ਪਿਛੋਕੜ ਦੇਖੀਏ, ਆਪਾਂ ਫਰੰਟੀਅਰ ਲੋਕ ਆ, ਜੰਗੀ ਲੋਕ ਆ। ਮੁਸ਼ਕਲਾਂ ਆਪਾਂ ਬਹੁਤ ਜਿਹੜੀਆਂ ਲੜੀਆਂ, ਲੜਾਈਆਂ, ਨਿਆਂ ਦੇ ਖਿਲਾਫ ਆਪਾਂ ਖੜੇ ਹੋਏ ਆ। ਅਸੀਂ ਜਦੋਂ ਵੀ ਕੋਈ ਜਿੱਥੇ ਸਾਨੂੰ ਲੱਗਾ ਕਿ ਨਹੀਂ, ਇੱਥੇ ਖੜਨਾ ਚਾਹੀਦਾ, ਅਸੀਂ ਜ਼ੋਰ ਨਾਲ ਬੋਲੇ ਆ। ਕਿਸਾਨ ਮੋਰਚਾ ਇਹਨਾਂ ਦੇ ਵਿੱਚੋਂ ਇੱਕ ਸੀ। ਹਾਂਜੀ, ਸੋ ਇਸ ਤੋਂ ਇਲਾਵਾ ਜੋਸ਼ ਤੇ ਜਜ਼ਬਾਤ ਸਾਡੇ 'ਚ ਬਹੁਤ ਭਰੇ ਹੋਏ, ਜੋਸ਼, ਪੈਸ਼ਨੇਟ। ਹਾਂਜੀ, ਕਿ ਬਈ ਆਹ ਬੰਦੇ ਜਿਹੜੇ ਆ, ਇਹਨੂੰ ਰੁਕਦੇ ਨਹੀਂ, ਖੋਲ ਕੇ ਗੱਲ ਕਰਦੇ ਆ।
ਬਿਲਕੁਲ ਬਿਲਕੁਲ।
ਪਰ ਸੁੰਦਰ ਜੀ, ਨਿਊਜ਼ੀਲੈਂਡ ਸ਼ਾਂਤੀ ਵਾਲਾ ਮੁਲਕ ਆ।
ਹਾਂ, ਇਹਦਾ ਪ੍ਰਭਾਵ ਕੀ ਪੈਂਦਾ ਹੈ ਦੂਸਰੇ ਲੋਕਾਂ ਤੇ?
ਬਿਲਕੁਲ। ਤੇ ਇਸ ਨੂੰ ਜੇ ਆਪਾਂ ਦੇਖੀਏ ਤੇ ਉੱਚੀ ਆਵਾਜ਼ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਆ, ਸਭ ਤੋਂ ਪਹਿਲਾਂ ਸਾਡੇ ਬੱਚੇ ਜਿਹੜੇ ਆ
ਸਾਡੇ ਵੱਲ ਦੇਖਦੇ ਨੇ ਇਹ ਕਰ ਕੀ ਰਹੇ ਆ,
ਕਿ ਇਹ ਕਿੱਧਰੋਂ ਆਏ ਹੋਏ ਲੋਕ ਆ,
ਕਿਹੜੇ ਪਲੈਨਟ ਤੋਂ?
ਇਹ ਤੇ ਇੱਕ ਵਰਡ ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਮਮ ਜਾਂ ਡੈਡ, you embarrassing me.
Yes, ਹਾਂ।
ਇਹ ਸ਼ਬਦ ਵਰਤਿਆ ਜਾਂਦਾ।
ਜਦੋਂ ਸਪੈਸ਼ਲੀ ਅਸੀਂ ਪਬਲਿਕ ਪਲੇਸ ਤੇ ਜਾਂਦੇ ਆ ਨਾ, ਤਾਂ ਉੱਚੀ ਬੋਲਦੇ ਆ ਤੇ ਉਹ ਸਾਡੇ ਬੱਚੇ ਸਾਡੇ ਵੱਲ ਇਦਾਂ ਦੇਖਦੇ ਆ।
ਉਹ ਚਾਹੁੰਦੇ ਹੁੰਦੇ ਕਿ ਕਿਸ ਤਰ੍ਹਾਂ ਕੁਰਸੀ ਦੇ ਵਿੱਚ ਕਿੱਥੇ ਸਿਮਟ ਜਾਈਏ, ਕਿ ਆ ਕੀ ਆ ਆਹ ਬੰਦਾ, ਇਹ ਹੈਗਾ ਤਾਂ ਮੇਰਾ ਬਾਪ ਜਾਂ ਮੇਰੀ ਮਾਂ ਹੀ ਆ, ਪਰ ਇਹ ਹੈ ਕੀ ਇਹੋ?
ਸਿਰ ਦੇ ਲਈ ਵੀ ਹਾਂ। ਹਾਂ, ਵੀ ਆਲਾ ਦੁਆਲਾ ਦੇਖਦੇ ਨਹੀਂ ਆ।
ਐਬਸੋਲੂਟਲੀ। ਸੋ ਉਸ ਦਾ ਪ੍ਰਭਾਵ ਬਹੁਤ ਹੈ।
ਜੀ ਬਿਲਕੁਲ।
ਸਾਡੇ ਗਵਾਂਢੀ, ਆਮ ਤੌਰ ਦੇ ਉੱਤੇ ਇੰਗਲੈਂਡ ਦੇ ਵਿੱਚ ਮੇਰੇ ਨਾ ਮਾਮਾ ਜੀ ਪਹਿਲਿਆਂ ਦੇ ਵਿੱਚ ਉੱਥੇ ਗਏ ਸੀ,
ਹੂੰ ਹੂੰ
ਸਾਊਥ ਹਾਲ ਇਲਾਕੇ ਦੇ ਵਿੱਚ, ਹਜੇ ਵੀ ਉੱਥੇ ਹੀ ਨੇ ਤੇ ਬਹੁਤ ਪਸੰਦ ਹੈ ਉਹਨਾਂ ਨੂੰ ਉਹ ਇਲਾਕਾ ਤੇ ਪੰਜਾਬੀ ਦਾ ਗੜ੍ਹ ਹੈ ਜੀ, ਆਪਣੇ ਪੈਪਟੋਈ ਤੋਂ ਵੀ ਸੰਘਣੀ ਵਸੋਂ ਹੈ। ਪਰ ਪਹਿਲੋਂ ਨਹੀਂ ਹੋਇਆ ਕਰਦੀ ਸੀ।
ਹੂੰ ਹੂੰ ਹੂੰ
ਤੇ ਸੁੰਦਰ ਜੀ, ਮੈਨੂੰ ਮਾਮਾ ਜੀ ਦੱਸਦੇ ਹੁੰਦੇ ਸੀ ਕਿ ਸਾਡੇ ਬੰਦਿਆਂ ਨੇ ਉੱਚੀ ਉੱਚੀ ਜਦੋਂ ਰਾਤ ਨੂੰ ਆ ਕੇ, ਕਿਉਂਕਿ ਸ਼ਿਫਟਾਂ ਦੇ ਵਰਕ ਸੀ, ਹੁਣ ਉਹਨਾਂ ਨੇ ਰੋਟੀ ਬਣਾਉਂਦਿਆਂ ਰਾਤ ਦੇ 12-1 ਵਜੇ
ਸ਼ਿਫਟਾਂ ਦੇ ਵਰਕ, ਹਾਂ। ਉਹ ਨਾ ਥੋੜਾ ਹਾਸਾ ਠੱਠਾ ਕਹਿ ਲੈਂਦੇ।
ਤੇ ਦੇਸੀ ਲਾ ਕੇ ਤੇ ਫੇਰ ਉੱਚੀ ਉੱਚੀ ਕਾਲਾਂ ਵੀ ਲਾ ਲੈਣੀਆਂ।
ਫੋਨ ਲਾਉਣਾ ਹੈ।
ਔਰ ਫੋਨ ਦੇ ਉੱਤੇ ਤੁਸੀਂ ਦੇਖੋ ਕਿ ਕਈ ਵਾਰ ਤਾਂ ਏਦਾਂ ਲੋਕ ਗੱਲ ਕਰਦੇ ਆ ਕਿ ਮਤਲਬ ਏਦਾਂ ਲੱਗਦਾ ਹੁੰਦਾ ਕਿ ਇੱਥੋਂ ਬੈਠਿਆਂ ਦੀ ਪੰਜਾਬ ਦੇ ਵਿੱਚ ਹੀ ਆਵਾਜ਼ ਪਹੁੰਚ ਜਾਣੀ ਹੈ।
ਸੁੰਦਰ ਜੀ, ਜਿਹੜੀ ਗੱਲ ਮੇਰੇ ਮਾਮਾ ਜੀ ਕਿਹਾ ਕਰਦੇ ਸੀ ਕਿ ਅਸੀਂ ਫੋਨ ਲਾਉਂਦੇ ਆ, ਹੁਣ ਇਹ ਵੀ ਨਹੀਂ ਚਾਹੁੰਦੇ ਕਿ ਜਿਹੜੇ ਕਮਰੇ ਦੇ ਅੰਦਰ ਉਹ ਸੁਣਨ ਸਾਡੇ ਕੀ ਗੱਲਾਂ ਬਾਤਾਂ, ਫਿਰ ਅਸੀਂ ਬਾਹਰ ਚਲੇ ਜਾਣਾ, ਕੰਧ ਦੇ ਲਾਗੇ ਖੜੇ ਹੋ ਕੇ।
ਕੀ ਇਹ ਪ੍ਰਾਈਵੇਸੀ ਰੱਖ ਸਕਦੇ ਆ? ਬਿਲਕੁਲ ਬਿਲਕੁਲ, ਹਾਂ।
ਉਹ ਕਹਿੰਦੇ ਡੰਡੀ ਬੰਨ੍ਹ ਗੋਰਿਆਂ ਨੇ ਘਰ ਵੇਚਣੇ ਸ਼ੁਰੂ ਕਰ ਦਿੱਤੇ।
ਹਾਂ, ਵੀ ਇੱਥੋਂ ਭੱਜੋ।
ਕੀ ਆ ਕਹਿੰਦਾ ਉਹ ਲਿਆ ਕੇ ਨੇ ਪੰਜਾਬੀਆਂ ਨੇ।
ਬਿਲਕੁਲ, ਹਾਂ।
ਤੇ ਸੋ ਨੈਚੁਰਲੀ ਉਹਨਾਂ ਨੂੰ ਤਾਂ ਆਪ ਫਰਕ ਨਹੀਂ, ਕਿਉਂਕਿ ਉਹ ਵੀ ਉਧਰ ਨੂੰ ਤੁਰੇ ਹੋਏ ਸੀ।
ਬਿਲਕੁਲ ਬਿਲਕੁਲ।
ਲੇਕਿਨ ਮੈਂ ਇੰਪੋਰਟੈਂਟ ਜਿਹੜੀ ਗੱਲ ਕਰਦਾ, ਇਹਨੂੰ ਸੀਰੀਅਸ ਵਾਲੇ ਪਾਸੇ ਨੂੰ ਲੈਂਦੇ ਆ, ਇਸ ਦਾ ਇੰਪੈਕਟ ਸੁੰਦਰ ਜੀ ਸਾਡੀ ਕਮਿਊਨਿਟੀ ਦੀ ਦਿੱਖ ਦੇ ਪੱਖੋਂ ਬਹੁਤ ਹੈ। ਸੋ ਆਪਾਂ ਨੂੰ ਕਿਵੇਂ ਦੇਖਿਆ ਜਾਂਦਾ, ਕਿਵੇਂ ਸਾਡਾ ਬ੍ਰਾਂਡ ਬਣ ਜਾਂਦਾ, ਇਹ ਬਹੁਤ ਇੰਪੋਰਟੈਂਟ ਆ। ਫਿਰ ਲੋਕੀ ਬਿਹੇਵ ਉਸ ਪੱਖੋਂ ਤੁਹਾਡੇ ਨਾਲ ਉਵੇਂ ਹੀ ਕਰਨ ਲੱਗ ਪੈਂਦੇ ਆ, ਬੁਲਾਉਣ ਦੇ ਪੱਖੋਂ, ਸੱਦਣ ਦੇ ਪੱਖੋਂ। ਕਿੰਨੀ ਵਾਰ ਸੁੰਦਰ ਜੀ ਤੁਸੀਂ ਸੁਣਿਆ, ਉਹਨੂੰ ਨਹੀਂ ਬੁਲਾਉਣਾ, ਉਹ ਖੱਪ ਬਹੁਤ ਪਾਉਂਦਾ, ਆਪਾਂ ਗੱਲ ਕਰਦੇ ਆ।
ਉਹ ਰੌਲਾ ਬਹੁਤ ਪਾਉਂਦਾ। ਬਿਲਕੁਲ ਬਿਲਕੁਲ, ਹਾਂ।
ਯਾਰ ਰਿਸ਼ਤੇਦਾਰ ਆ, ਨਹੀਂ ਬਈ ਨਹੀਂ, ਉਹਨੂੰ ਨਹੀਂ ਸੱਦਣਾ, ਪਿਛਲੀ ਵਾਰੀ ਤੂੰ ਦੇਖਿਆ ਸੀ ਬਹੁਤ ਰੌਲਾ ਪਾਇਆ।
ਬਹੁਤ ਰੌਲਾ ਪਾਇਆ,
ਸੋ ਸੁੰਦਰੀ, ਇਸ ਨੂੰ ਲੈ ਕੇ ਕਈ ਵਾਰ ਆਪਾਂ ਆਪਣੇ ਰਿਸ਼ਤੇਦਾਰ ਛੱਡ ਦਿੰਦੇ ਆ।
ਜੀ ਬਿਲਕੁਲ।
ਦੂਰ ਦੀ ਗੱਲ ਤਾਂ ਛੱਡੋ, ਕਿਉਂਕਿ ਆਪਾਂ ਨਹੀਂ ਚਾਹੁੰਦੇ ਹੁੰਦੇ ਅਸਲ ਦੇ ਵਿੱਚ ਕਿ ਹੁਣ ਜਦੋਂ ਅਸੀਂ ਵਿੱਢਿਆ, ਅਸੀਂ ਨਹੀਂ ਚਾਹੁੰਦੇ ਹੁੰਦੇ ਕਿ ਸਾਡੇ ਪ੍ਰੋਗਰਾਮ ਜਦੋਂ ਪਤਾ ਸਾਰਿਆਂ ਦਾ, ਜਿੱਦਾਂ ਪਰਮਿੰਦਰ ਭਾਈ ਕਹਿੰਦੇ ਹੁੰਦੇ ਕਿ ਜਿਹੜਾ ਫੁੱਫੜ ਨੇ ਰੁੱਸਣਾ ਕਿ ਉਹ ਸਾਰਿਆਂ ਨੂੰ ਦੱਸੇ।
ਇਫੈਕਟ ਕੀ ਪੈਂਦਾ ਬਿਲਕੁਲ, ਹਾਂ।
ਸੋ ਸੁੰਦਰੀ, ਇਸ ਨੂੰ ਲੈ ਕੇ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਅਵੇਅਰਨੈਸ ਦੇ ਪੱਖੋਂ ਕੁਝ ਚੰਗਾ ਇੰਪ੍ਰੈਸ਼ਨ ਜਦੋਂ ਇਸ ਤਰੀਕੇ ਦੇ ਨਾਲ ਵਿਚਰਦੇ ਆ ਜਿਹੜਾ ਤੁਹਾਡੀ ਕੋਈ ਮਦਦ ਕਰਨਾ ਵੀ ਚਾਹੁੰਦਾ ਹੁੰਦਾ, ਜੇ ਉਹਨਾਂ ਦੇ ਐਕਸਪੀਰੀਅੰਸ ਦੇ ਵਿੱਚ ਪਹਿਲੋਂ ਤੁਸੀਂ ਇਸ ਤਰ੍ਹਾਂ ਦਾ ਬਿਹੇਵੀਅਰ ਕੀਤਾ, ਉਹ ਨਹੀਂ ਕਰੇਗਾ ਮਦਦ ਤੁਹਾਡੀ।
ਬਿਲਕੁਲ।
ਕਿਉਂ? ਉਹ ਝਿਜਕੇਗਾ, ਕਿਉਂਕਿ ਉਹ ਮਨ ਬਣਾ ਚੁੱਕਾ ਤੁਹਾਡੇ ਬਾਰੇ।
ਬਿਲਕੁਲ।
ਅੱਛਾ, ਹੁਣ ਸੈਕੰਡ ਸਟੇਜ, ਤੁਸੀਂ ਇਮੇਜਿਨ ਕਰੋ ਕਿ ਇੱਕ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ, ਤੁਸੀਂ ਇੱਕ ਡੈਸਕ ਦੇ ਉੱਤੇ ਪਹੁੰਚ ਜਾਂਦੇ ਹੋ ਜਿੱਥੇ ਕਿ ਇੰਟਰਵਿਊ ਹੋ ਰਹੀ ਆ।
ਜੀ।
ਸੁੰਦਰ ਜੀ, ਉਹ ਬੰਦੇ ਦਾ ਪੜੋਸੀ ਜਿਹੜਾ ਉਸੀ ਦਿੱਖ ਵਾਲਾ, ਉਸੀ ਦਿੱਖ ਵਾਲਾ, ਉਹ ਇੰਟਰਵਿਊ ਲੈ ਰਿਹਾ ਤੁਹਾਡੀ ਦਿਮਾਗ ਦੇ ਵਿੱਚ ਉਹਦੇ ਕੀ ਚੱਲ ਰਿਹਾ ਹੋਏਗਾ
ਹਾਂ, ਜੀ, ਜਿਸ ਤੁਸੀਂ ਸੋਚ ਸਕਦੇ ਹੋ, ਇਮੇਜਿਨ ਕਰ ਸਕਦੇ ਹੋ। ਹਾਂ,
ਦੇਖੋ ਅਸਰ ਕਿੰਨੀ ਦੂਰ ਤੱਕ ਪਿਆ।
ਬਿਲਕੁਲ।
ਆਪਾਂ ਨੂੰ ਕਈ ਵਾਰੀ ਪਤਾ ਹੀ ਨਹੀਂ ਕਿ ਅਸੀਂ ਕਿਸੇ ਦਾ ਅੱਗਾ ਰੋਕ ਦਿੱਤਾ, ਆਪਣਾ ਅੱਗਾ ਰੋਕ ਦਿੱਤਾ, ਕਮਿਊਨਿਟੀ ਦਾ ਅੱਗਾ ਰੋਕ ਦਿੱਤਾ।
ਬਿਲਕੁਲ।
ਸਿੱਟੇ ਬਹੁਤ ਦੂਰ ਤੱਕ।
ਬਿਲਕੁਲ।
ਕਈ ਵਾਰ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਦੀ ਲੰਘਦੇ ਹੁੰਦੇ ਆ। ਉਹਨਾਂ ਪਲਾਂ ਦੇ ਵਿੱਚ ਕੁਝ ਵੀ ਕਿਹਾ ਹੋਇਆ ਬਹੁਤ ਜ਼ਿਆਦਾ ਵਜਨ ਰੱਖਦਾ ਜੋ ਹੋ ਨਿਬੜ ਰਿਹਾ ਹੁੰਦਾ। ਮੈਂ ਇਹਦੀ ਐਗਜ਼ਾਮਪਲ ਦਿੰਦਾ ਸੁੰਦਰੀ, ਹਸਪੀਟਲ ਦੇ ਵਿੱਚ ਤੁਹਾਡਾ ਕੋਈ ਜੀ ਐਕਸੀਡੈਂਟ ਜਾਂ ਕੁਝ ਵੀ ਹੋਇਆ ਜਾਂ ਕਿਸੇ ਤੋਂ ਜਾ ਰਿਹਾ,
ਉੱਚੀ ਬੋਲਣਾ ਉੱਥੇ ਜਾ ਕੇ।
ਉੱਥੇ ਤੁਸੀਂ ਅੰਦਰ ਉੱਚੀ ਉੱਚੀ ਬੋਲ ਰਹੇ ਹੋ।
ਬੋਲ ਰਹੇ।
ਨਰਸਸ ਜਿਹੜੀਆਂ ਬਾਹਰ ਬੈਠੀਆਂ ਡਾਕਟਰ ਤੇ ਕਿੱਦਾਂ ਬਿਲਕੁਲ ਰੋਕ ਦਿੰਦੇ।
ਆ ਕੇ ਤੁਹਾਨੂੰ ਰੋਕ ਦਿੰਦੇ ਆ ਉਹ।
ਉਸੇ ਟਾਈਮ ਤੁਹਾਨੂੰ ਕ੍ਰਿਟੀਕਲੀ ਸਪੋਰਟ ਦੀ ਜ਼ਰੂਰਤ ਹੈ, ਹੈਲਪ ਦੀ ਐਕਸਟਰਾ ਉਹਨੇ ਤੁਹਾਡੇ ਲਈ ਮਾਈਲ ਕਰਨਾ ਕਿ ਕਹਿੰਦੇ ਹੁੰਦੇ ਕਮਰਾ ਮੇਰਾ ਸ਼ਿਫਟ ਕਰ ਦਿਓ, ਟੈਂਪਰੇਚਰ ਘਟਾ ਦਿਓ ਜਾਂ ਡਾਕਟਰ ਤੋਂ ਪੁੱਛਿਓ ਕਿ ਕੱਲ ਤੱਕ ਛੁੱਟੀ ਹੋ ਸਕਦੀ ਹੈ, ਕਿੰਨੇ ਵਜੇ ਤੱਕ ਆਪਣੇ ਐਕਸਟਰਾ ਉਹ ਆ ਕੇ ਟ੍ਰੀਟਮੈਂਟ ਦੇਣਗੇ। ਸੰਦੀ ਕੋਆਪਰੇਸ਼ਨ ਉਸ ਦੇ ਉੱਤੇ ਦਰਮਦਰ ਤੇ ਆ ਜਾਂਦੀ ਆ। ਬਿਹੇਵੀਅਰ ਇਫੈਕਟ ਬਹੁਤ ਕਰਦਾ। ਇਸ ਨੂੰ ਲੈ ਕੇ ਕਈ ਵਾਰ ਆਪਾਂ ਦੁਚਿੱਤੀ ਦੇ ਵਿੱਚ ਫਸ ਜਾਂਦੇ ਆ ਕਿ ਹੁਣ ਅਸੀਂ ਇਹਨੂੰ ਸੰਭਾਲੀਏ ਕਿੱਦਾਂ, ਇਸ ਨੂੰ ਨਜਿੱਠੀਏ ਕਿੱਦਾਂ। ਇਹ ਵੀ ਇੱਕ ਬਹੁਤ ਕ੍ਰਿਟੀਕਲ ਪੁਆਇੰਟ ਆ।
ਅੱਛਾ ਨਵਤੇਜ ਜੀ, ਅਸੀਂ ਅਕਸਰ ਜਦੋਂ ਕਿਸੇ ਆਪਣੇ ਵਿੱਚੋਂ ਬਹੁਤ ਸਾਰਿਆਂ ਦੀ ਇਹ ਹੈਬਿਟ ਹੈ ਕਿ ਅਸੀਂ ਘਰ ਦੇ ਵਿੱਚ ਅਕਸਰ ਉੱਚੀ ਬੋਲਦੇ ਹਾਂ ਤੇ ਕਈ ਵਾਰੀ ਅਸੀਂ ਜਦੋਂ ਆਪਣੀ ਫੈਮਿਲੀ ਨਾਲ ਬਾਹਰ ਜਾਂਦੇ ਹਾਂ ਕਿਤੇ, ਅਸੀਂ ਉੱਥੇ ਭੁੱਲ ਜਾਂਦੇ ਹਾਂ ਕਿਉਂਕਿ ਸਾਡੀ ਹੈਬਿਟ ਬਣੀ ਹੋਈ ਆ ਕਿ ਅਸੀਂ ਘਰ ਦੇ ਵਿੱਚ ਆ ਜਾਂ ਬਾਹਰ ਪਬਲਿਕ ਪਲੇਸ ਦੇ ਉੱਤੇ ਆ। ਅਕਸਰ ਮੈਂ ਦੇਖਿਆ ਹੈ ਕਈ ਵਾਰ ਕੀ ਸੀਗਾ ਕਿ ਹਸਬੈਂਡ ਵਾਈਫ ਦੋਨੋਂ ਗਰੋਸਰੀ ਸ਼ਾਪਿੰਗ ਕਰਨ ਗਏ ਹੋਏ ਆ ਤੇ ਤੁਸੀਂ ਦੇਖੋ ਕਿ ਮਤਲਬ ਹਸਬੈਂਡ ਆਪਣੀ ਵਾਈਫ ਨੂੰ ਮਤਲਬ ਇੰਨਾ ਰੂਡਲੀ, ਉਹ ਵੀ ਉੱਚੀ ਬੋਲ ਰਿਹਾ ਤੇ ਆਸ-ਪਾਸ ਦੇ ਜਿੱਦਾਂ ਮਤਲਬ ਲੋਕ ਉਹ ਇਹ ਭੁੱਲ ਜਾਂਦੇ ਕਿ ਇੱਥੇ ਆਸ-ਪਾਸ ਪੰਜਾਬੀ ਵੀ ਹੋਣਗੇ ਜਿਨ੍ਹਾਂ ਨੂੰ ਸਮਝ ਲੱਗ ਰਹੀ ਹੈ। ਔਰ ਉਹ ਵੀ ਤੁਸੀਂ ਦੇਖੋ ਕਿ ਮਤਲਬ ਉਹ ਔਰਤ ਨੂੰ, ਆਪਣੀ ਵਾਈਫ ਨੂੰ ਉੱਚਾ ਬੋਲ ਰਿਹਾ ਗਾਲ ਕੱਢ ਕੇ। ਸੋ ਇਹ ਕਿੰਨਾ ਮਤਲਬ ਬੈਡ ਇੰਪੈਕਟ ਜਿਹੜਾ ਹੈ, ਕਿਉਂਕਿ ਹੁਣ ਦੇਖੋ ਤੁਹਾਡੇ ਫੇਸ ਦੇ ਐਕਸਪ੍ਰੈਸ਼ਨ, ਜੇ ਕਿਸੇ ਨੂੰ ਲੈਂਗੁਏਜ ਸਮਝ ਨਹੀਂ ਆਉਂਦੀ, ਤੁਹਾਡੇ ਫੇਸ ਦੇ ਐਕਸਪ੍ਰੈਸ਼ਨ ਔਰ ਤੁਹਾਡੀ ਜਿਹੜੀ ਥੋੜੀ ਬਹੁਤੀ ਭਾਸ਼ਾ ਨੂੰ ਉਹ ਜੱਜ ਕਰ ਲੈਂਦੇ ਕਿ ਇਹ ਕਿਸ ਤਰੀਕੇ ਦੇ ਨਾਲ ਬੋਲ ਰਿਹਾ ਹੈ।
ਬਿਲਕੁਲ। ਬਹੁਤ ਨਾਰਮਲ ਸਿਚੁਏਸ਼ਨ ਤੁਸੀਂ ਡਿਸਕ੍ਰਾਈਬ ਕੀਤੀ।
ਜੀ।
ਸਟ੍ਰੈਸ ਸਾਰਿਆਂ ਦੇ ਉੱਤੇ ਆਉਂਦੇ ਆ। ਵਨ ਆਫ ਕਦੀ ਹੋ ਜਾਂਦਾ, ਇਨਸਾਨ ਆ।
ਬਿਲਕੁਲ, ਹਾਂ।
ਪਰ ਆਦਤ ਦੇ ਤੌਰ ਤੇ ਬਹੁਤ ਵਾਰ ਤੁਸੀਂ ਕਈਆਂ ਦੇ ਸ਼ਖਸੀਅਤ ਨਾਲ ਇਹ ਪੱਖ ਜੁੜਿਆ ਸੁੰਦਰੀ ਦੇਖਦੇ ਆ। ਫਿਰ ਜਦੋਂ ਤੁਸੀਂ ਉੱਚੀ ਆਇਲ ਦੇ ਵਿੱਚ ਬੋਲ ਰਹੇ ਹੁੰਦੇ ਆ, ਤੁਹਾਡਾ ਬੱਚਾ ਵੀ ਉੱਥੇ ਨਾਲ ਹੀ ਖੜਾ ਹੁੰਦਾ। ਉਹ ਸਪੰਜ ਦੀ ਤਰ੍ਹਾਂ ਦੇਖਦਾ ਕਿ ਮਾਂ ਨੂੰ ਮੇਰਾ ਬਾਪ ਆ ਇਦਾਂ ਸੰਬੋਧਨ ਕਰ ਰਿਹਾ ਸੋ ਮੈਂ ਵੀ ਫਿਰ ਇਦਾਂ ਹੀ ਕਰੂੰਗਾ।
ਪਬਲਿਕ ਪਲੇਸ 'ਚ। ਹਾਂ, ਉਹ ਲਰਨ ਕਰ ਰਿਹਾ ਤੁਹਾਡੇ ਤੋਂ।
ਜਦੋਂ ਫਿਰ ਧੀ ਰਾਣੀ ਆਉਂਦੀ ਹੈ, ਕਹਿੰਦੀ ਕਿ ਤੁਸੀਂ ਸਿਖਾਇਆ ਕੀ ਇਹਨੂੰ, ਕੀ ਸਿਖਾਇਆ ਇਹਨੂੰ?
ਬੱਚਾ। ਯੈਸ, ਬਿਲਕੁਲ।
ਫਿਰ ਆਪਾਂ ਉਹਦੇ ਮੂੰਹ ਵੱਲ ਦੇਖਦੇ ਹਾਂ ਕਿ ਸਾਨੂੰ ਤਾਂ ਏਦਾਂ ਹੀ ਇੱਕ ਦੂਜੇ ਦੇ ਨਾਲ ਸਮਾਂ ਕੱਟਦਿਆਂ ਕਿੰਨੇ ਸਾਲ ਨਿਕਲ ਗਏ, ਸਮਝ ਹੀ ਨਹੀਂ ਲੱਗੀ ਕੀ ਗੱਲ ਕਰ ਰਹੇ ਆ।
ਕਿੰਨੇ ਸਾਲ ਨਿਕਲ ਗਏ। ਕੀ ਗੱਲ ਕਰ ਰਹੇ ਆ ਨਾ।
ਸੋ ਇਹ ਇੱਕ ਐਸਪੈਕਟ ਸੁੰਦਰੀ ਬਹੁਤ ਦੂਰ ਤੱਕ ਜਾਂਦਾ। ਹੁਣ ਇਹਦੇ ਨਾਲ ਹੀ ਜੁੜੀ ਇੱਕ ਪੱਖ ਹੈ, ਉਹ ਹੈ ਇੱਜ਼ਤ। ਤੁਹਾਡੇ ਹੱਥ ਦੇ ਵਿੱਚ ਹੈ ਸੁੰਦਰ ਜੀ।
ਹਾਂ, ਆਪਣੀ ਇੱਜ਼ਤ ਆਪਣੇ
ਉਸ ਸਮੇਂ ਤੁਸੀਂ ਕਿਸੇ ਨਾਲ ਗੱਲ ਕਰਦਿਆਂ ਸਲੀਕੇ ਦੇ ਨਾਲ ਕੋਈ ਗਲਤੀ ਹੋ ਗਈ, ਨਜਿੱਠ ਲਿਆ, ਫੋਰ ਐਗਜ਼ਾਮਪਲ, ਤੁਸੀਂ ਉੱਚੀ ਬੋਲਣ ਲੱਗ ਪਓ, ਜਿਹੜਾ ਮਰਜ਼ੀ ਹੋਵੇ ਸੁੰਦਰ ਜੀ, ਉਹ ਵੀ ਮੂਹਰਿਓਂ ਫਿਰ ਤੁਰ ਪਊ।
ਉੱਚੀ ਹੋਈ, ਹਾਂ, ਉਹ ਵੀ ਫਿਰ, ਹਾਂ ਹਾਂ, ਉਹ ਘੱਟ ਕਿਉਂ ਕਰੇਗਾ ਫਿਰ?
ਖੂਹ ਦੀ ਆਵਾਜ਼ ਹੈ।
ਹਾਂ, ਜਿੱਦਾਂ ਦੀ ਮਾਰੂੰਗੇ ਉਦਾਂ ਦੀ ਆਏਗੀ।
ਸੋ ਇਸ ਨੂੰ ਲੈ ਇੱਕ ਹੋਰ ਐਸਪੈਕਟ ਹੈ ਸੁੰਦਰ ਜੀ, ਜਿਹੜਾ ਮੈਨੂੰ ਹੁਣ ਬਹੁਤ ਦਿਖਦਾ, ਕਿਉਂਕਿ ਮੈਂ ਬਹੁਤ ਕਮਿਊਨਿਟੀ 'ਚ ਹੁਣ ਵਿਚਰਦਾ ਜੀ, ਵੱਖ-ਵੱਖ ਲੈਵਲਸ ਦੇ ਉੱਤੇ ਜਾਣ ਦਾ ਮੌਕਾ ਮਿਲਦਾ। ਸੁੰਦਰ ਜੀ, ਧਾਰਮਿਕ ਸਥਾਨ ਹੋਵੇ ਜਾਂ ਕਲਚਰ ਸਟੇਜ, ਜਿਹੜਾ ਸਪੀਕਰ ਆ ਬੋਲ ਰਿਹਾ, ਬੁਲਾਰਾ ਬੋਲ ਰਿਹਾ, ਅਸੀਂ ਉੱਚੀ ਉੱਚੀ ਗੱਲਾਂ ਕਰ ਰਹੇ ਹਾਂ।
ਹਾਂ, ਵਿੱਚ।
ਧਾਰਮਿਕ ਸਥਾਨਾਂ ਤੇ ਸਭ ਤੋਂ ਵੱਧ ਗੱਲਾਂ ਲੇਡੀਜ਼ ਕਰਦੀਆਂ ਜੀ।
ਲੇਡੀਜ਼ ਕਰਦੀਆਂ, ਬਿਲਕੁਲ, ਹਾਂ।
ਸਭ ਤੋਂ ਵੱਧ ਲੇਡੀਜ਼ ਵਾਲੇ ਪਾਸੇ ਨੂੰ ਬੁਲਾਰਾ ਦੇਖ ਰਿਹਾ ਹੁੰਦਾ ਬਾਰ-ਬਾਰ। ਮੈਂ ਤੇ ਅਸੀਂ ਉੱਚੀ ਉੱਚੀ ਬੋਲ ਰਹੇ ਹਾਂ।
ਹਾਂ, ਅਸੀਂ ਕੋਈ ਸੁਣਦੇ ਹੀ ਨਹੀਂ ਹੈ ਉੱਥੇ, ਕਰਨ ਕੀ ਜਾਂਦੇ, ਮੈਨੂੰ ਇਹ ਸਮਝ ਨਹੀਂ ਚੀਜ਼ਾਂ।
ਸੁੰਦਰ, ਤੁਸੀਂ ਕਿਤੇ ਨਹੀਂ, ਤੁਸੀਂ ਹੋਰ ਧਾਰਮਿਕ ਅਦਾਰੇ ਸਾਡੀ ਕਮਿਊਨਿਟੀ ਤੋਂ ਬਾਹਰ ਦੇਖ ਲਓ, ਇਹ ਬਹੁਤ ਵੱਡਾ ਜੁਰਮ ਮੰਨਿਆ ਜਾਂਦਾ। ਜੁਰਮ।
ਹਾਂ, ਜਦੋਂ
ਜੁਰਮ ਮੰਨਿਆ ਜਾਂਦਾ ਹੈ ਉਹ ਕਿ ਤੁਸੀਂ ਬੋਲ ਰਹੇ ਆ।
ਉੱਚੀ ਬੋਲ ਰਹੇ ਹੋ, ਹਾਂ।
ਉਹ ਵੀ ਇਸ ਜਗ੍ਹਾ ਦੇ ਉੱਤੇ।
ਔਰ ਉਹ ਵੀ ਸੁਣਦੇ ਨਹੀਂ ਤੁਸੀਂ ਕਿਸੇ ਨੂੰ।
ਤੁਸੀਂ ਦੇਖਿਆ ਤੁਹਾਡੀ ਏਦਾਂ ਸਿਰ ਘੁੰਮਦੇ ਆ।
ਹਾਂ, ਤੁਹਾਡੇ ਵੱਲ ਦੇਖਦੇ ਆ।
ਦੇਖਦੇ ਆ।
ਦੇਖਦੇ ਆ, ਹਾਂ।
ਅੱਖਾਂ ਪਾੜ ਪਾੜ ਕੇ ਦੇਖਦੇ ਆ। ਸੁੰਦਰ ਜੀ,
ਉਸ ਟਾਈਮ ਤੇ ਦੇਖਣ ਵਾਲੇ ਹੁੰਦੇ ਫਿਰ।
ਉਸ ਟਾਈਮ ਦੇ ਉੱਤੇ ਕਈ ਇੰਨੇ ਬੇਸ਼ਰਮ ਹੁੰਦੇ, ਉਹ ਕੈਰੀ ਔਨ ਰੱਖਦੇ ਆ। ਉਹ ਦੋ ਵਾਰੀ ਦੇਖ ਕੇ ਉਹ ਪਰਾਂ ਨੂੰ ਹੋ ਜਾਂਦੇ ਆ।
ਉਹ ਸੋਚਦੇ ਕਿ ਨਹੀਂ, ਮੈਂ ਦੇਖਿਆ ਹੀ ਨਹੀਂ ਹੈ ਤੁਹਾਡੇ ਵੱਲ, ਤੁਸੀਂ ਕਿੱਦਾਂ ਦੇਖ
ਸੋ ਇਹ ਇੱਕ ਬਹੁਤ ਵੱਡਾ ਇਸ਼ੂ ਆ।
ਪਰ ਇਹ ਇੱਥੋਂ ਤੁਹਾਡੀ ਕਾਮਨ ਸੈਂਸ ਦਾ ਪਤਾ ਚੱਲਦਾ ਹੈ ਐਕਚੁਅਲ ਵੀ ਤੁਸੀਂ ਕਿੰਨੇ ਕੁ ਅਕਲਮੰਦ ਹੋ ਕਿ ਕਿਸ ਜਗ੍ਹਾ ਦੇ ਉੱਤੇ, ਮਤਲਬ ਇੱਕ ਤਾਂ ਤੁਹਾਡੀ ਇਨਸਲਟ ਹੋ ਰਹੀ ਆ, ਉੱਪਰੋਂ ਤੁਸੀਂ ਇਗਨੋਰ ਕਰ ਰਹੇ ਹੋ ਚੀਜ਼ਾਂ ਨੂੰ ਨਾ, ਵੀ ਮਤਲਬ ਲੋਕ ਤੁਹਾਨੂੰ ਦੇਖ ਰਹੇ ਤੇ ਤੁਸੀਂ ਉਸ ਨੂੰ ਇਗਨੋਰ ਕਰਕੇ ਕੰਟੀਨਿਊ ਉਸ ਚੀਜ਼ ਨੂੰ ਜਾਰੀ ਰੱਖਦੇ ਆ।
ਸੋ ਸੁੰਦਰੀ, ਇਹਦੇ ਹੱਲਾਂ ਦੇ ਪੱਖੋਂ ਜ਼ਮੀਨੀ ਜਿਹੜੀ ਅਵੇਅਰਨੈਸ ਆ, ਸੋਚ ਆ, ਉਹ ਜ਼ਰੂਰ ਡਿਵੈਲਪ ਕਰਨੀ ਪੈਣੀ ਆ ਕਿ ਆਪਾਂ ਇੱਥੇ ਖਾਸ ਕਰਕੇ ਬੱਚਿਆਂ ਨੂੰ ਜਿਹੜਾ ਆ ਉਹ ਆਪਣੀ ਗੱਲਾਂ ਦੇ ਵਜ਼ਨ ਦੇ ਪੱਖੋਂ ਸ਼ਕਤੀਸ਼ਾਲੀ ਬਣਾਈਏ। ਆਪਣੇ ਬੋਲਾਂ ਨੂੰ ਸ਼ਕਤੀਸ਼ਾਲੀ ਬਣਾਈਏ, ਨਾ ਕਿ ਆਵਾਜ਼
ਉੱਚੀ ਕਰਕੇ, ਬੁਲੰਦ ਕਰਕੇ, ਹਾਂ।
ਇਹ ਬਹੁਤ ਜ਼ਰੂਰੀ ਹੈ ਸੁੰਦਰ ਜੀ।
ਜੀ ਬਿਲਕੁਲ, ਹਾਂ।
ਦੂਜਾ, ਕਈ ਵਾਰ ਆਪਾਂ ਜਦੋਂ ਗੁੱਸੇ ਜਾਂਦੇ ਆ, ਭਾਵੇਂ ਟਾਈਮ ਆਫ, ਗੋਰੇ ਬਹੁਤ ਵਾਰ ਕਈ ਵਾਰ ਕਹਿ ਦਿੰਦੇ ਕਿ ਥੋੜਾ ਸਾਇਲੈਂਟ ਹੋ ਕੇ ਨਾ 2 ਮਿੰਟ ਦਾ ਜਾਂ ਮਿੰਟ ਦਾ ਤੂੰ ਟਾਈਮ ਆਫ ਲਾ ਲਾ। ਇਹ ਡਿਵੈਲਪ ਕੀਤਾ ਜਾ ਸਕਦਾ।
ਜੀ ਬਿਲਕੁਲ।
ਮੇਰੀ ਮਾਂ ਕਿਹਾ ਕਰਦੀ ਆ ਜੀ ਕਿ ਗੁੱਸਾ ਚੰਡਾਲ ਆ। 1 ਮਿੰਟ ਦੇ ਵਿੱਚ ਤੁਹਾਨੂੰ ਨਹੀਂ ਸਮਝ ਆਉਂਦੀ ਕਿ ਤੁਸੀਂ ਕਿਉਂ ਇਦਾਂ ਰਿਐਕਟ ਕੀਤਾ। ਤੁਸੀਂ ਜਦੋਂ ਮਾੜਾ ਜਿਹਾ ਜਾਂਦੇ ਆ, ਤੁਸੀਂ ਸੋਚਦੇ ਆ ਨਾ ਮੈਂ ਆਹ ਬੰਦੇ ਨੂੰ ਜਾਣਦਾ ਸੀ, ਆ ਮੋੜ ਦੇ ਉੱਤੇ ਜਿਹਨੂੰ ਰੋਡ ਰੇਜ ਵੀ ਆਪਾਂ ਕਈ ਵਾਰ ਕਹਿ ਲੈਂਦੇ।
ਬਿਲਕੁਲ, ਹਾਂਜੀ।
ਬਿਨਾਂ ਕਿਸੇ ਬਹੁਤ ਵੱਡੇ ਕਾਰਨ ਹੀ ਕਿਸੇ ਦੇ ਸਿਰ ਪੈ ਰਹੇ ਹਾਂ। ਮੈਂ ਇਹ ਬਹੁਤ ਵਾਰ ਪੰਜਾਬ ਦੇ ਵਿੱਚ ਦੇਖਦਾ ਕਿ ਲੜਾਈ ਕਰਨ ਇੱਕਦਮ
ਇਹ ਚੀਜ਼ਾਂ, ਲੜਾਈ ਕਰਨ ਨੂੰ। ਮਤਲਬ ਟੈਂਪਰ ਹਾਈ ਹੁੰਦੇ ਆ ਸਾਰਿਆਂ ਦੇ।
ਟੈਂਪਰ ਇੱਕਦਮ ਫਲੇਅਰ ਅਪ ਹੋ ਜਾਂਦਾ। ਮੈਂ ਇਹਦੇ ਵਿੱਚ ਕਲਚਰਲ ਸ਼ਿਫਟ ਜਿਹੜੀ ਆ, ਸੱਭਿਆਚਾਰਕ ਬਦਲਾਅ ਜਿਹੜਾ, ਇਸ ਨੂੰ ਵੀ ਕਮਿਊਨਿਟੀ ਦੇ ਤੌਰ ਉੱਤੇ ਜ਼ਰੂਰ ਵਡਾਵਾ ਦੇਣਾ ਚਾਹਾਂਗਾ ਕਿ ਆਪਾਂ ਇਸ ਨੂੰ ਨਜਿੱਠੀਏ, ਮਿਲਣ ਜੁਲਣ ਕਰਦਿਆਂ ਇਸ ਵੱਲ ਨੂੰ ਤੁਰੀਏ।
ਬਿਲਕੁਲ ਬਿਲਕੁਲ। ਇੱਕ ਤਾਂ ਹੁੰਦਾ ਹੈ ਨਾ ਕਿ ਬੰਦਾ, ਉਹਦਾ ਗੁੱਸਾ ਜਿਹੜਾ ਟੈਂਪਰ ਹੈ, ਅਪ ਗਿਆ ਆ, ਠੀਕ ਹੈ ਨਾ, ਤੋ ਫਾਇਰ, ਤੇ ਉਸ ਟਾਈਮ ਉਸ ਸਿਚੁਏਸ਼ਨ 'ਚ ਵੀ ਆਪਾਂ ਉੱਚੀ ਬੋਲਦੇ ਹੀ ਬੋਲਦੇ ਆ। ਇੱਕ ਹੁੰਦਾ ਕਿ ਨਾਰਮਲ ਹੈ ਵੀ ਚਾਹੇ ਅਸੀਂ ਨਾਰਮਲ ਵੀ ਗੱਲ ਕਰ ਰਹੇ ਹਾਂ ਤੇ ਇਸ ਲਹਿਜ਼ੇ ਨਾਲ ਅਸੀਂ ਉੱਚੀ ਬੋਲ ਰਹੇ ਹਾਂ ਕਿ ਆਸ-ਪਾਸ ਜਿਹੜੇ ਸੁਣ ਰਹੇ ਉਹ ਤਾਂ ਇਹੀ ਸੋਚਣਗੇ ਕਿ ਲੜਾਈ ਕਰ ਰਹੇ ਆ। ਈਵਨ ਕਿ ਇਹ ਇਨਸੀਡੈਂਟ ਇੱਥੇ ਹੋ ਵੀ ਚੁੱਕਾ ਹੈ, ਗੁਆਂਢੀਆਂ ਨੇ ਪੁਲਿਸ ਸੱਦ ਲਈ ਵੀ ਇਹ ਤਾਂ Yes, ਹਾਂ, ਸੋ ਉਹਨਾਂ ਨੇ ਪੁਲਿਸ ਬੁਲਾ ਲਈ ਹੈ।
That's right.
ਜਦੋਂ ਪੁਲਿਸ, ਸਾਡੇ ਘਰ ਦੇ ਨਾਲ ਨੇਬਰਸ ਦੀ ਹੀ ਗੱਲ ਹੈ, ਸੋ ਉਹਨਾਂ ਨੇ ਪੁਲਿਸ ਕਾਲ ਕੀਤੀ ਹੈ ਕਿ ਸਾਡੇ ਜਿਹੜੇ ਪੜੋਸ ਦੇ ਵਿੱਚ ਲੜਾਈ ਹੋ ਰਹੀ ਹੈ ਤਾਂ ਤੁਸੀਂ ਆ ਕੇ ਉਹਨਾਂ ਨੂੰ ਛੁਡਾਓ। ਸੋ ਜਦੋਂ ਪੁਲਿਸ ਘਰੇ ਆਂਦੀ ਹੈ, ਉਹ ਕਹਿੰਦੇ ਅਸੀਂ ਤਾਂ ਨਾਰਮਲ ਗੱਲ ਕਰ ਰਹੇ ਹਾਂ। ਸੋ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਵੀ ਇਹ normal. So I was shocked ਕਿ ਅੱਛਾ, ਇਦਾਂ ਵੀ ਹੋ।
ਸੁੰਦਰ ਜੀ ਨੂੰ ਮੈਂ ਨੈਕਸਟ ਡੇ ਤੇ ਲੈਣਾ, ਇਮੇਜਿਨ ਕਰੋ ਕਿ ਉਹਨਾਂ ਦੇ ਵਿੱਚ ਕੋਈ ਪੰਜਾਬੀ ਜਿਹੜਾ ਪੁਲਿਸ ਆਫਸਰ ਹੋਵੇ, ਹੁਣ ਉਸੇ ਗੱਡੀ 'ਚ ਬੈਠ ਕੇ ਉਹਦੇ ਜਿਹੜੇ ਨਾਲ ਆਏ ਉਹਨੂੰ ਪੁੱਛਣਗੇ ਤਾਂ ਜ਼ਰੂਰ ਕਿ is that normal?
ਹਾਂ ਵੀ ਇਹ ਇਹ normal, ਹਾਂ।
ਹਰਵਿੰਦਰ, ਗੁਰਵਿੰਦਰ Is this normal?
ਜੋ ਵੀ, ਹਾਂ। Normal ਹੈ ਇਹ ਚੀਜ਼ਾਂ? ਸੋ ਵਿਚ ਇਜ਼ ਮੈਨੂੰ ਲੱਗਦਾ ਹੈ ਕਿ ਇਹ ਨਾਰਮਲ ਚੀਜ਼ਾਂ ਨਹੀਂ ਹੈ। ਸਾਨੂੰ ਥੋੜਾ ਜਿਹਾ ਇਸ ਚੀਜ਼ ਤੇ, ਇਸ ਮਾਮਲੇ ਦੇ ਵਿੱਚ ਥੋੜਾ ਜਿਹਾ ਕੰਟਰੋਲ ਕਰਨਾ ਚਾਹੀਦਾ, ਖਾਸ ਕਰਕੇ ਪਬਲਿਕ ਪਲੇਸ ਤੇ।
ਸੁੰਦਰ ਜੀ, ਮੈਂ ਆਊਟ ਆਫ ਦਾ ਨਾ, ਕਹਿੰਦੇ ਹੁੰਦੇ ਆ, ਆਪਣਾ ਬਾਕਸ ਜਾ ਕੇ ਆ ਹੁਣ ਗੱਲ ਕਹਿਣ ਲੱਗਾ।
ਐਜ਼ ਅ ਕਮਿਊਨਿਟੀ, ਫੈਮਲੀਜ਼, ਆਪਾਂ ਨੂੰ ਜ਼ਰੂਰਤ ਹੈ ਆਪਣੀ ਕਮਿਊਨਿਟੀ ਤੋਂ ਬਾਹਰ ਜਾ ਕੇ ਵਿਚਰਨ ਦੀ।
ਬਿਲਕੁਲ ਜੀ।
ਜਦੋਂ ਜਾਵਾਂਗੇ, ਮਹਿਸੂਸ ਕਰਾਂਗੇ।
ਬਿਲਕੁਲ, ਕਿਉਂਕਿ ਬਹੁਤ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲਣਗੀਆਂ।
ਮਹਿਸੂਸ ਕਰਾਂਗੇ।
ਫੀਲ ਵੀ ਕਰਾਂਗੇ।
ਤੇ ਭਾਵਨਾ ਜਾਗੇਗੀ, ਅਵੇਅਰਨੈਸ ਆਏਗੀ। ਬਹੁਤਾਤ ਆਪਣੀ ਜ਼ਿੰਦਗੀ ਇਹਨਾਂ ਮੁਲਕਾਂ 'ਚ ਆ ਕੇ ਵੀ, ਸੁੰਦਰ ਜੀ, ਅਸੀਂ, ਆਮ ਸੌਰੀ ਟੂ ਸੇ, ਬਹੁਤਾਤ ਖੂਹ ਦੇ ਡੱਡੂ ਆਂ।
ਜੀ।
ਸਾਡੀ ਉੱਠਣੀ ਬੈਠਣੀ ਪਰਿਵਾਰਾਂ ਦੇ ਵਿੱਚ ਵੀ ਬਹੁਤ ਸੀਮਿਤ ਆ। ਇੰਨੇ ਪ੍ਰੋਗਰਾਮ ਸੈਟਰਡੇ ਸੰਡੇ ਸ਼ਾਮ ਨੂੰ ਜਾਂ ਕਿੱਦਾਂ ਹੁੰਦਿਆਂ ਵੀ ਅਸੀਂ ਸਿਰਫ ਤੇ ਸਿਰਫ A to B ਤੇ B to C ਆ।
ਬਿਲਕੁਲ ਸਹੀ ਕਿਹਾ।
ਲਾਇਬ੍ਰੇਰੀ ਤੱਕ, ਪਬਲਿਕ ਪਲੇਸਿਸ, ਆਰਟ ਗੈਲਰੀਜ਼, ਨਿਊਜ਼ਲੈਟਰ ਪੜ੍ਹ ਕੇ ਜੋ ਕਮਿਊਨਿਟੀ 'ਚ ਹੋ ਰਿਹਾ, ਟਰੂਲੀ ਸੁੰਦਰ ਜੀ, ਇਸ ਦੇ ਨਾਲ ਗਰੋਥ ਇਹਨਾਂ ਮੁਲਕਾਂ ਦੀ ਵਧੀਆ ਜਿਹੜੇ ਵਸੀਲੇ ਨੇ, ਆਪਾਂ ਨਿਆਮਤਾਂ ਮੈਂ ਕਹਿ ਸਕਦਾ, ਸ਼ਬਦ ਪੰਜਾਬੀ ਦੇ ਨਿਆਮਤਾਂ, ਉਹ ਆਪਾਂ ਜਿਹੜੀਆਂ ਕਬੂਲ ਸਕਦੇ ਹਾਂ, ਉਹਨਾਂ ਨੂੰ ਅਪਣਾ ਸਕਦੇ ਹਾਂ।
ਨਿਆਮਤਾਂ।
ਇਹ ਬਹੁਤ ਇੰਪੋਰਟੈਂਟ ਆ, ਬਹੁਤ ਇੰਪੋਰਟੈਂਟ ਆ। ਐਂਡ ਦੁਬਾਰਾ ਜਿੱਥੋਂ ਆਪਾਂ ਟੌਪਿਕ ਸ਼ੁਰੂ ਕੀਤਾ ਸੀ, ਅਸੀਂ ਆਸਵੰਦ ਹਾਂ ਕਿ ਸ਼ਾਇਦ ਇਹ ਪ੍ਰੋਗਰਾਮ ਸੁਣ ਕੇ ਤੁਸੀਂ ਆਪਣੇ ਸਰਕਲ ਦੇ ਵਿੱਚ ਵਿਚਰਦਿਆਂ ਇਸ ਨੂੰ ਅਪਣਾਉਣ ਦੀ ਕੋਸ਼ਿਸ਼ ਕਰੋਗੇ।
ਬਿਲਕੁਲ।
ਬੜੀ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ।
ਮੈਂ ਆਪਣੀ ਗੱਲ ਦੱਸਾਂ, ਮੇਰੇ ਮਮ ਨੂੰ ਨਾ ਅਕਸਰ ਉੱਚੀ ਬੋਲਣ ਦੀ ਆਦਤ ਹੈਗੀ ਆ, ਉਹ ਬੋਲਦੇ ਆ ਨਾਰਮਲੀ, ਠੀਕ ਹੈ, ਤੋ ਜਿਸ ਤਰ੍ਹਾਂ ਘਰੋਂ ਬਾਹਰ ਵੀ ਜਾਂਦੇ ਆ ਨਾ, ਤੇ ਉਹ ਪਬਲਿਕ ਪਲੇਸ ਦੇ ਵਿੱਚ ਉਹ ਉਹਨਾਂ ਨੂੰ ਭੁੱਲ ਜਾਂਦਾ, ਉਹ ਜਿਸ ਤਰ੍ਹਾਂ ਨਾਰਮਲ ਘਰੇ ਗੱਲਾਂ ਕਰਦੇ, ਉਹ ਓਦਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਫਿਰ ਮੈਂ ਮੰਮਾ ਦਾ ਹੱਥ ਫੜ ਕੇ, "ਮੰਮਾ, ਥੋੜ੍ਹਾ ਜਿਹਾ ਹੌਲੀ ਪਲੀਜ਼, ਹੁਣ ਤੁਸੀਂ ਮੈਨੂੰ ਦੱਸੋਗੇ ਕਿੱਦਾਂ ਬੋਲਣਾ।" ਸੋ ਇਹ ਆਪਣਾ ਜਿਸ ਤਰ੍ਹਾਂ ਕਿ ਆਪਣੇ ਜਿਹੜੇ ਬਜ਼ੁਰਗ ਹੈ, ਮਮ ਡੈਡ ਹੈਗੇ ਆ, ਤੋ ਮੈਂ ਇਹ ਨਹੀਂ ਕਹਿੰਦੇ ਸਾਰੇ ਮਤਲਬ ਉੱਚੀ ਬੋਲਦੇ ਆ, ਸਾਰੇ ਹੌਲੀ ਬੋਲਦੇ ਆ, ਆਪਣੇ ਆਪਣੇ ਘਰ ਦੇ ਹਿਸਾਬ ਦੇ ਨਾਲ। ਜਿਸ ਤਰ੍ਹਾਂ ਕਿ ਉੱਥੇ ਇੰਡੀਆ ਦੇ ਵਿੱਚ ਆਦਤ ਪਈ ਹੋਈ ਆ, ਸੋ ਜੁਆਇੰਟ ਫੈਮਲੀਜ਼ ਰਹਿੰਦੇ ਸੀ ਜਾਂ ਫਿਰ ਆਪਣੀ ਇਨ-ਲਾਜ਼ ਫੈਮਿਲੀ ਇਦਾਂ ਦੀ ਸੀਗੀ, ਕਿਉਂਕਿ ਹੁਣ ਸਾਡੇ ਦਾਦਕਿਆਂ ਦੇ ਘਰ ਦੇ ਵਿੱਚ ਘੱਟੋ ਘੱਟ 10-12 ਜਣੇ ਸੀਗੇ।
ਹਾਲੇ ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਦੱਸਦਾ ਸੁੰਦਰ ਜੀ। ਵਿਆਹ ਰੀਸੈਂਟਲੀ ਹੋਇਆ, ਇੱਥੇ ਨਿਊਜ਼ੀਲੈਂਡ ਦੀ ਗੱਲ ਹੈ, ਤੇ ਪਰਿਵਾਰਕ ਮਾਹੌਲ ਦੇ ਵਿੱਚ ਇੱਕ ਜਗ੍ਹਾ ਮੈਂ ਬੈਠਾ ਸੀ। ਜੀ। ਕਹਿੰਦੇ, "ਯਾਰ, ਸਾਡੀ ਤਾਂ ਇੱਥੇ ਸ਼ਾਮਤ ਆ ਗਈ ਆ।"
ਓਕੇ।
ਮੈਂ, ਕੀ ਹੋਇਆ? ਕਹਿੰਦੇ, ਭਰਾਵਾ, ਟੱਬਰ ਦੂਸਰੇ ਪਾਸੇ ਟੱਕਰ ਗਿਆ ਜਿਹੜਾ ਘੁੱਗੂ ਬਣ ਕੇ ਬੈਠਾ ਰਹਿੰਦਾ। ਸਾਨੂੰ ਕਹਿਣਾ ਪੈਂਦਾ, ਮਾੜਾ ਜਿਹਾ ਉੱਚੀ ਬੋਲਿਓ ਜੀ।
ਮਾੜਾ ਜਿਹਾ ਉੱਚੀ ਬਿਲਕੁਲ, ਹਾਂ।
ਮਾੜਾ ਜਿਹਾ ਉੱਚੀ ਬੋਲਿਓ। ਹੁਣ ਦੇਖੋ ਕਿ ਅਸੀਂ ਆਪਣੇ ਮਾਪਦੰਡ ਦੇ ਪੱਖੋਂ ਉਹਨਾਂ ਦੀ ਧੀਮੀ ਆ, ਉਹ ਮੈਂ ਸਿਚੁਏਸ਼ਨ ਲੈ ਕੇ ਆਉਣਾ ਕਿ ਉਸ ਨੂੰ ਸਵੀਕਾਰਨ ਦੀ ਬਜਾਏ ਉਹਨਾਂ ਨੂੰ ਕਹਿ ਰਹੇ ਕਿ ਸਾਡੇ ਲੈਵਲ ਦੇ ਉੱਤੇ ਤੁਸੀਂ ਉੱਚੀ ਬੋਲੋ, ਸਾਨੂੰ ਸਾਨੂੰ ਨਹੀਂ ਸੁਣ ਰਿਹਾ।
ਉੱਥੇ ਆ ਜਾਓ ਤੁਸੀਂ। ਅਸੀਂ ਥੱਲੇ ਨਹੀਂ ਆ ਸਕਦੇ।
ਉਹ ਕਹਿੰਦੇ ਇਹ ਬਿਪਤਾ ਖੜ੍ਹੀ ਹੋ ਗਈ ਆ। ਉਹ ਤਾਂ ਕਹਿੰਦਾ ਪਤਾ ਹੀ ਨਹੀਂ ਲੱਗਦਾ, ਕਹਿੰਦਾ ਕੀ ਬੋਲਣ
ਕਹਿੰਦੇ ਕੀ ਗਏ। ਹਾਂ, ਕਈ ਵਾਰ ਤੁਸੀਂ ਦੇਖਿਆ ਕਿ ਕਈ ਫੋਨ ਦੇ ਉੱਤੇ ਇਸ ਤਰ੍ਹਾਂ ਗੱਲ ਕਰ ਰਹੇ ਹੁੰਦੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਉਹ ਸਮਝ ਹੀ ਨਹੀਂ ਆਉਂਦੀ ਕਿ ਕਹਿ ਕੀ ਰਹੇ ਆ। ਤੁਸੀਂ ਚਾਹੇ ਕੋਲ ਬੈਠੇ ਹੋਵੋ, ਤਾਂ ਉਹਨਾਂ ਦੀ ਹੈਬਿਟ ਬਣੀ ਹੋਈ ਆ। ਹੁਣ ਸਾਡੀ ਹੈਬਿਟ ਕਈਆਂ ਦੀ ਬਣੀ ਹੋਈ ਹੈ, ਸਾਡੇ ਵਿੱਚੋਂ ਬਹੁਤ ਸਾਰੇ ਇਦਾਂ ਦੇ ਆ ਜਿਹੜੇ ਬਹੁਤ ਉੱਚੀ ਬੋਲਣਾ ਪਸੰਦ ਕਰਦੇ, ਉੱਚੀ ਹੀ ਸੁਣਨਾ ਪਸੰਦ ਕਰਦੇ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ।
ਬਿਲਕੁਲ। ਉੱਚੀ ਬੋਲਣ ਦਾ ਵੀ ਕਿਤੇ ਸਮਾਂ ਆ ਜਾਂਦਾ।
ਬਿਲਕੁਲ, ਹਾਂ, ਬੋਲਣਾ ਕਿਤੇ ਜਗ੍ਹਾ ਤੇ, ਕਈ ਜਗ੍ਹਾ ਤੇ ਉੱਚੀ ਬੋਲਣਾ ਪੈਂਦਾ।
ਪਰ ਨਾਰਮਲ ਜ਼ਿੰਦਗੀ ਦੇ ਵਿੱਚ ਆਪਾਂ ਵਧੀਆ ਇਹਨਾਂ ਮੁਲਕਾਂ 'ਚ ਗੁਜ਼ਾਰ ਸਕਦੇ ਹਾਂ। ਇਹ ਸ਼ਾਂਤਮਈ ਮੁਲਕ ਹੈ।
ਬਿਲਕੁਲ ਜੀ।
ਤੇ ਆਓ ਆਪਾਂ ਇੱਥੇ ਦੀ ਐਨਵਾਇਰਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਬਿਲਕੁਲ ਜੀ।
Thank you.
ਆਖਿਰ ਦੇ ਵਿੱਚ ਇੱਕ ਚੀਜ਼ ਜ਼ਰੂਰ ਕਵਾਂਗੀ ਕਿ ਜਿਹੜੀਆਂ ਆਦਤਾਂ ਹੁੰਦੀਆਂ ਨੇ, ਛੇਤੀ ਬਦਲਦੀਆਂ ਨਹੀਂ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਤੋ ਪਰ ਹਾਂ, ਹੌਲੀ ਹੌਲੀ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। Thank you, ਸ਼ੁਕਰੀਆ ਨਵਤੇਜ ਜੀ। ਸੋ ਇਹ ਅੱਜ ਦਾ ਲੇਟੈਸਟ ਕੁਝ ਅਪਡੇਟਸ ਨਾ।